ਹੁੰਦੇ ਵੀਹ ਤੇ ਪੰਦਰਾਂ, ਓਏ ਦਸ ਪਾਈਏ ਪੰਤਾਲੀ ਵੀ ਚਾਰ ਚੁਫੇਰੇ ਖੜੇ ਲੋਕ ਨੇ। ਆਏ ਤੇਰਾ ਦਿਲ ਕੀ ਕੋ ਲੱਗੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਆਪਣੇ Channz vlog ਤੇ। ਤੇ ਇੱਥੇ ਆਪਾਂ ਅੱਜ ਅਗਲੇ ਦਿਨ ਦਾ ਵਲੌਗ ਲੈ ਕੇ ਆਏ ਆ। ਆਪਾਂ ਇੱਥੇ ਜਾ ਰਹੇ ਸੀ ਬਰਾਤ ਤਿਆਰ ਸ਼ਿਆਰ ਹੋ ਕੇ, ਤੇ ਬਾਕੀ ਇੱਥੋਂ ਹੀ ਆਪਾਂ ਸਟਾਰਟਿੰਗ ਕੀਤੀ ਵਲੌਗ ਦੀ। ਤੁਹਾਨੂੰ ਪਤਾ ਹੀ ਹੈ ਜਦੋਂ ਖਾਸ ਵਿਆਹ ਹੋਵੇ ਤੇ ਜ਼ਿਆਦਾ ਨਹੀਂ ਸ਼ੂਟ ਕੀਤਾ ਜਾ ਸਕਦਾ ਕਿਉਂਕਿ ਸਾਰੇ ਬਿਜ਼ੀ ਹੁੰਦੇ ਤਿਆਰੀਆਂ ਸ਼ਿਆਰੀਆਂ ਦੇ ਵਿੱਚ। ਸੋ ਇੱਥੋਂ ਹੀ ਸਟਾਰਟ ਕੀਤਾ ਸੀਗਾ ਕਿਉਂਕਿ ਲੇਟ ਹੋਣ ਦਾ ਡਰ ਸੀ ਤੇ ਛਿੱਤਰਾਂ ਦਾ ਵੀ ਡਰ ਸੀ। ਬਾਕੀ ਚਲੋ ਵਧੀਆ ਸਾਰਾ ਕੁਝ ਟਾਈਮ ਤੇ ਹੋ ਗਿਆ ਸੀਗਾ ਤੇ ਅਸੀਂ ਜਾ ਰਹੇ ਸੀ। ਇੱਥੇ ਆਪਾਂ ਕਲਿੱਪ ਲਈ ਸੀ ਤੇ ਮੈਂ ਹੁਣ ਕਰ ਰਹੀ ਹਾਂ ਵਾਇਸ ਓਵਰ, ਤੇ ਬਾਕੀ ਦੇ ਤੁਸੀਂ ਆਪਣੇ ਆਪ ਹੀ ਦੇਖ ਲਓਗੇ ਸਾਰਾ ਜਾਣ ਸਾਰ ਅਸੀਂ ਕਿਵੇਂ, ਮਤਲਬ ਉੱਥੇ ਵੀ ਜਿੰਨਾ ਕੁ ਸ਼ੂਟ ਲਿੱਤਾ ਗਿਆ ਮੈਂ ਲਿਆ। ਬਾਕੀ ਗਿੱਧੇ ਵਾਲੇ ਜਿਹੜੇ ਬਹੁਤ ਸੋਹਣੀਆਂ ਸੋਹਣੀਆਂ ਉਹਨਾਂ ਨੇ ਮਤਲਬ ਡੋਲੀ ਟਾਈਮ ਘਰੇ ਜਾ ਕੇ ਬਹੁਤ ਸੋਹਣਾ ਰਿਕਾਰਡ ਸੀ ਉਹਨਾਂ ਦਾ, ਉਹ ਤੁਸੀਂ ਦੇਖਿਓ, ਬਹੁਤ ਹੀ ਇਮੋਸ਼ਨਲ ਵੀ ਸੀ, ਵਧੀਆ ਸੀਗਾ। ਬਾਕੀ ਇੱਥੇ ਇਹਨਾਂ ਨੇ ਬਹੁਤ ਸੋਹਣਾ ਡਾਂਸ ਕੀਤਾ ਸੀ। ਗਾਣੇ ਦੇ ਬੋਲ ਜਿਹੜੇ ਉਹ ਤਾਂ ਮੈਂ ਨਹੀਂ ਲਗਾ ਸਕਦੀ ਕਿਉਂਕਿ ਕਾਪੀਰਾਈਟ ਦਾ ਹੈ, ਤੇ ਬਾਕੀ ਬਹੁਤ ਸੋਹਣਾ ਕੀਤਾ ਸੀ ਇਹਨਾਂ ਨੇ ਤੇ ਮੈਂ ਥੋੜ੍ਹਾ ਜਿਹਾ ਸ਼ੂਟ ਕੀਤਾ, ਬਾਅਦ 'ਚ ਵੀ ਕੀਤਾ ਸੀ, ਤੁਸੀਂ ਦੇਖਿਓ। ਤੇ ਇੱਥੇ ਦੁਲਹਾ ਦੁਲਹਨ ਆ ਗਏ ਸੀ, ਅਸੀਂ ਉਹਨਾਂ ਦੀ ਐਂਟਰੀ ਕਰਾਉਣ ਲੱਗ ਪਏ ਤੇ ਸਾਰੇ ਕਾਫੀ ਮਸਤੀ ਕਰ ਰਹੇ ਸੀਗੇ। ਕੁੜੀਆਂ ਨੇ ਬਹੁਤ ਭੰਗੜਾ ਪਾਇਆ, ਮੈਂ ਵੀ ਸੀ ਨਾਲ, ਤੇ ਬਾਕੀ ਮੈਂ ਇਹਨਾਂ ਦੀ ਵੀਡੀਓ ਲੈ ਰਹੀ ਸੀ ਤੇ ਮੇਰੀ ਵੀਡੀਓ ਨਹੀਂ ਆਈ। ਬਾਕੀ ਇੱਕ ਥਾਂ ਤੇ ਮੈਂ ਥੋੜ੍ਹੀ ਜਿਹੀ ਕਲਿੱਪ ਲਈ ਆਪਦੀ ਆਪੇ, ਕਿਉਂਕਿ ਸਾਰੇ ਇੱਥੇ ਬਹੁਤ ਸੋਹਣਾ ਕੀਤਾ ਬੂਹੇ ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ Song ਤੇ ਇਹਨਾਂ ਨੇ ਬਹੁਤ ਪਿਆਰਾ, ਮੈਂ ਬੜੇ ਰੀਝ ਨਾਲ ਦੇਖਿਆ ਕਿਉਂਕਿ ਮੋਸਟਲੀ ਅੱਜ ਕੱਲ੍ਹ ਮਾੜਾ ਮੋਟਾ ਜਿਹਾ ਨੱਚੀ ਜਾਂਦੇ, ਕੋਈ ਵਧੀਆ ਸ਼ੋਅ ਨਹੀਂ ਕਰਦੇ, ਤੇ ਇਹਨਾਂ ਨੇ ਇੱਕ ਦੋ ਜਿਹੜੇ ਸ਼ੋਅ ਬਹੁਤ ਵਧੀਆ ਕੀਤੇ ਸੀਗੇ ਸਟਾਰਟਿੰਗ ਦੇ ਵਿੱਚ ਤੇ ਮੈਂ ਉਹ ਤਾਂ ਕਰਕੇ ਉਹਨਾਂ ਦੇ ਸ਼ੂਟ ਲੈ ਲਏ ਸੀਗੇ। ਬਾਕੀ ਤੇ ਸਾਰੇ ਬੈਠੇ ਸੀ ਟੇਬਲ ਤੇ, ਖਾ ਪੀ ਰਹੇ ਸੀਗੇ, ਚਾਹ ਪਾਣੀ ਪੀ ਆਏ ਸੀਗੇ ਤੇ ਸਾਰੇ ਆਪਦਾ ਇੰਜੋਏ ਕਰ ਰਹੇ ਸੀਗੇ ਔਰ ਨਾਲ ਨਾਲ ਦੁਲਹਾ ਦੁਲਹਨ ਨੂੰ ਦੀ ਸਾਈਡ ਤੇ ਆਪਦੇ ਉਹਨਾਂ ਦੇ ਪੋਜ ਬਣ ਰਹੇ ਸੀਗੇ। ਤੇ ਬਾਅਦ ਵਿੱਚ ਉਹਨਾਂ ਨੂੰ ਲੈ ਕੇ ਆਵਾਂਗੇ। ਉਹਨਾਂ ਦੀ ਐਂਟਰੀ ਇੱਕ ਵਾਰੀ ਉੱਧਰੋਂ ਕਰਵਾਤੀ ਸੀ ਪੈਲਸ 'ਚ ਤੇ ਹੁਣ ਪੈਲਸ ਤੋਂ ਇੱਧਰ ਲੈ ਕੇ ਆਵਾਂਗੇ ਸਟੇਜ ਤੇ। ਬਾਕੀ ਬਹੁਤ ਸੋਹਣਾ ਪਰਫੋਰਮ, ਮੈਨੂੰ ਇਹਨਾਂ ਦੇ ਡਰੈਸਸ ਬਹੁਤ ਸੋਹਣੀਆਂ ਲੱਗੀਆਂ, ਬਹੁਤ ਪਿਆਰੀਆਂ ਸੀ, ਕਲਰਫੁੱਲ ਜੀਆਂ, ਤੇ ਮੈਂ ਰਹਿ ਨਹੀਂ ਸਕੀ, ਇਸ ਕਰਕੇ ਰਿਕਾਰਡ ਕਰ ਲਿਆ। ਤੇ ਬਾਕੀ ਹੁਣ ਆਪਾਂ ਦੁਲਹਾ ਦੁਲਹਨ ਦੀ ਐਂਟਰੀ ਫੇਰ ਸ਼ੁਰੂ ਹੋਣ ਜਾ ਰਹੀ ਹੈ ਤੇ ਤੁਸੀਂ ਇੱਥੇ ਦੇਖਿਓ ਕੁੜੀਆਂ ਨੇ ਬਹੁਤ ਸਾਰਾ ਇੰਜੋਏ ਕੀਤਾ ਤੇ ਐਂਟਰੀ ਕੀਤੀ ਦੁਲਹਾ ਦੁਲਹਨ ਦੀ।
ਤੇ ਇੱਥੇ ਅਸੀਂ ਬੈਠੇ ਸੀ, ਮੈਂ ਸੋਚਿਆ ਚਲੋ ਆਪਣੀ ਲੁੱਕ ਵੀ ਦਿਖਾਈ ਦੇਵਾਂ। ਅੱਜ ਮੈਂ ਆਹ ਵਾਲਾ ਸੂਟ ਪਾਇਆ ਸੀਗਾ ਤੇ ਕਿਉਂਕਿ ਮੇਰੀ ਪਹਿਲਾਂ ਕੋਈ ਤਿਆਰੀ ਨਹੀਂ ਸੀ, ਜਲਦੀ 'ਚ ਤਿਆਰ ਹੋਈ ਸੀਗੀ। ਪਹਿਲਾਂ ਮੇਰਾ ਇਰਾਦਾ ਸੀ ਕਿ ਅੱਜ ਮੈਂ ਘਰ ਰਹਿੰਦੀ ਹਾਂ ਕਿਉਂਕਿ ਤਬੀਅਤ ਥੋੜ੍ਹੀ ਖਰਾਬ ਸੀ। ਬਾਕੀ ਫਿਰ ਸਾਰੇ ਕਹਿਣ ਲੱਗ ਪਏ ਨਹੀਂ ਤੂੰ ਵੀ ਜਾ, ਅਤੇ ਫਿਰ ਮੈਂ ਤਿਆਰ ਹੋ ਗਈ। ਬਹੁਤ ਜਲਦੀ 'ਚ ਤਿਆਰ ਹੋਈ ਸੀ, ਪਰ ਫਿਰ ਵੀ ਮੈਨੂੰ ਆਪਣੀ ਲੁੱਕ ਸਹੀ ਲੱਗੀ। ਤੁਹਾਨੂੰ ਮੇਰੀ ਕਿਵੇਂ ਦੀ ਲੁੱਕ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇੱਥੇ ਸਾਡੇ ਬ੍ਰਦਰਸ ਜਿਹੜੇ ਨੱਚ ਰਹੇ ਸੀ, ਹਜੇ ਤਾਂ ਥੋੜ੍ਹੇ ਜਿਹੇ ਆਏ ਸੀ, ਬਾਕੀ ਬਾਅਦ 'ਚ ਬਹੁਤ ਜ਼ਿਆਦਾ ਮਤਲਬ ਸਾਰਿਆਂ ਨੇ ਬਹੁਤ ਮਸਤੀ ਕੀਤੀ। ਅਸੀਂ ਉਹਨਾਂ ਨੂੰ ਦੇਖ ਰਹੇ ਸੀ, ਇੰਜੋਏ ਕਰ ਰਹੇ ਸੀ। ਅਤੇ ਬਾਕੀ ਜਿੰਨਾ ਕੁ ਸ਼ੂਟ ਹੋ ਸਕਿਆ, ਸੌਰੀ। ਅਤੇ ਹੁਣ ਵਾਰੀ ਆ ਗਈ ਡੋਲੀ ਦੀ।
ਆਏ ਤੇਰਾ ਦਿਲ ਕੀ ਕੋ ਲੱਗੂਗਾ, ਧੀਆਂ ਤੁਲੀਆਂ ਮਾਏ ਤੇਰਾ ਦਿਲ ਕੀ ਕੋ ਲੱਗੂਗਾ, ਧੀਆਂ ਤੁਲੀਆਂ ਮਾਏ ਤੇਰਾ ਦਿਲ ਕੀ ਕੋ ਲੱਗੂਗਾ। ਕੰਧ ਚਰਖੇ ਤੇ ਪਾਵੇਂਗੀ ਨੀ ਤੂੰ ਬਾਏ ਉੱਤੇ ਹੀ ਵੱਜੂਗਾ, ਕੰਧ ਚਰਖੇ ਤੇ ਪਾਵੇਂਗੀ ਨੀ ਤੂੰ ਬਾਏ ਉੱਤੇ ਵੱਜੂਗਾ। ਤੇਰੇ ਦਿਲ ਦਾ ਟੁਕੜਾ ਵੇ ਬਾਬਲਾ ਅੱਜ ਪਰਦੇਸੀ ਹੋਇਆ, ਤੇਰੇ ਦਿਲ ਦਾ ਟੁਕੜਾ ਵੇ ਬਾਬਲਾ ਅੱਜ ਪਰਦੇਸੀ ਹੋਇਆ। ਤੇਰੇ ਦਿਲ ਦਾ ਟੁਕੜਾ ਕੇ ਨੀ ਅਮੜੀਏ ਕਿਵੇਂ ਲੱਗੂ ਦਿਲ ਤੇਰਾ, ਦੱਸ ਮੈਨੂੰ ਤੋਰ ਕੇ ਨੀ ਅਮਰੀਏ ਕਿਵੇਂ ਲੱਗੂ ਦਿਲ ਤੇਰਾ, ਦੱਸ ਮੈਨੂੰ ਤੋਰ ਕੇ ਨੀ ਅਮੜੀਏ ਕਿਵੇਂ ਲੱਗੂ, ਕਿਵੇਂ ਲੱਗੂ ਦਿਲ ਤੇਰਾ। ਮੈਂ ਤੈਨੂੰ ਤੋਰ ਕੇ ਨੀ ਧੀਏ ਖੂੰਜੇ ਲਾ ਲੂੰਗੀ ਡੇਰਾ, ਮੈਂ ਤੈਨੂੰ ਤੋਰ ਕੇ ਨੀ ਧੀਏ ਖੂੰਜੇ ਲਾ ਲੂੰਗੀ ਡੇਰਾ। ਸਾਰੇ ਪਿੰਡ ਦੇ ਬਾਨੇ ਬਾਬਲ ਨੇ ਤੋਰੀ ਲਾਡਲੀ, ਸਾਰੇ ਪਿੰਡ ਦੇ ਬਾਬਲ ਨੇ ਤੋਰੀ ਲਾਡਲੀ, ਸਾਰੇ ਪਿੰਡ ਦੇ ਬਾਨੇ ਬਾਬਲ ਨੇ ਤੋਰੀ ਲਾਡਲੀ, ਸਾਰੇ ਪਿੰਡ ਦੇ ਛੱਡ ਕੇ ਜਾਣਾ ਨੀ ਘਰ ਬਾਬਲ ਦਾ, ਇੱਕ ਦਿਨ ਛੱਡ ਕੇ ਜਾਣਾ ਨੀ ਘਰ ਬਾਬਲ ਦਾ। ਉਹ ਮੱਕੀ ਰੋਟੀ ਦੀ ਸਰੋਂ ਦਾ ਉੱਤੇ ਸਾਗ ਬਾਬਲਾ, ਉੱਤੇ ਸਾਗ ਬਾਬਲਾ ਵੇ, ਤੇਰੀ ਪੱਗ ਨੂੰ ਕਾਦੇ ਨਾ ਲਾਇਆ ਦਾਗ ਬਾਬਲਾ, ਤੇਰੀ ਪੱਗ ਨੂੰ ਕਾਦੇ ਨਾ ਲਾਇਆ ਦਾਗ ਬਾਬਲਾ ਵੇ, ਤੇਰੀ ਪੱਗ ਨੂੰ ਕਦੇ ਨਾ ਲਾਇਆ ਦਾਗ ਬਾਬਲਾ ਵੇ, ਤੇਰੀ ਪੱਗ ਨੂੰ ਕਦੇ ਨਾ ਲਾਇਆ ਦਾਗ ਬਾਬਲਾ ਵੇ, ਤੇਰਾ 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 ਨੀ ਕਰ ਆਈ ਦੇ ਬਾਬਲ ਦਾ ਵੇੜਾ ਧੀਆਂ ਦੀ ਏ ਹੋ ਦੁਆ, ਮੈਂ ਸੱਦ ਕੇ ਧੀਆਂ ਦੀ ਏ ਹੋ ਦੁਆ, ਧੀਆਂ ਦੀ ਏ ਹੋ ਦੁਆ। ਬੋਲੇ ਸੋਹਣਾ ਸ੍ਰੀ ਅਕਾਲ। ਹੁੰਦੇ ਵੀਹ ਤੇ ਪੰਦਰਾਂ, ਓਏ ਦਸ ਪਾਈਏ ਪੰਤਾਲੀ ਵੀ ਚਾਰ ਚੁਫੇਰੇ ਖੜੇ ਲੋਕ ਨੇ। ਕੀ ਸਾਂਢੂ ਕੀ ਸਾਲੀ ਅੱਜ ਮੇਰੇ ਵੀਰੇ ਤੇ ਪੈ ਗਈ ਗੱਲ ਪੰਜਾਲੀ, ਅੱਜ ਮੇਰੇ ਵੀਰੇ ਦੇ ਪੈ ਗਈ ਗੱਲ ਪੰਤਾਲੀ, ਅੱਜ ਮੇਰੇ ਵੀਰੇ ਦੇ ਪੈ ਗਈ ਗੱਲ ਪੰਜਾਲੀ, ਅੱਜ ਮੇਰੇ ਵੀਰੇ ਦੇ ਪੈ ਗਈ ਗੱਲ ਪੰਤਾਲੀ, ਅੱਜ ਮੇਰੇ ਵੀਰੇ ਦੇ। ਮੇਰਾ ਵੀ ਤੋੜਾ ਵੀ ਤੋੜਾ ਏ ਬੱਲੇ ਏ ਚੱਲ ਬਈ, ਵਿਆਹ ਤਾਂ ਤੇਰਾ ਹੋ ਗਿਆ ਵੀਰਾ, ਵਿਆਹ ਤਾਂ ਤੇਰਾ ਬਈ ਹੁਣ ਨਾ ਹੋਵੀਂ ਹਾਈਪਰ, ਅਗਲੇ ਸਾਲ ਤੋਂ ਸ਼ੁਰੂ ਹੋਣਗੇ ਡਾਈਪਰ, ਅਗਲੇ ਸਾਲ ਤੋਂ ਸ਼ੁਰੂ ਹੋਣਗੇ ਡਾਈਪਰ, ਅਗਲੇ ਸਾਲ ਤੋਂ ਸ਼ੁਰੂ ਹੋਣਗੇ ਡਾਈਪਰ, ਅਗਲੇ ਸਾਲ ਤੋਂ ਸ਼ੁਰੂ ਹੋਣਗੇ ਡਾਈਪਰ ਅਗਲੇ ਸਾਲ ਤੋਂ। ਬਈ ਵਿਆਹ ਤਾਂ ਤੇਰਾ ਹੋ ਗਿਆ ਵੀਰਾ, ਵਿਆਹ ਤਾਂ ਤੇਰਾ, ਸ਼ੁਰੂ ਹੋਣਗੇ ਫੰਡੇ ਆਪੇ ਲਿਆਵੇਂਗਾ, ਮੂਲੀ ਗਾਜਰਾਂ ਗੰਡੇ ਆਪੇ ਲਿਆਵੇਂਗਾ, ਮੂਲੀ ਗਾਜਰਾਂ ਗੰਡੇ ਆਪੇ ਲਿਆਵੇਂਗਾ, ਓਏ ਰੌਣੇ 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 ਇਹ ਕੋਈ ਸ਼ਗਨਾਂ ਦੇ ਕੋਈ ਰੋਜ਼ ਰੋਜ਼ ਨਹੀਂ ਆਉਣੇ। ਗਿਆਰਾਂ ਸੌ ਅਸੀਂ ਲੈਣਾ ਠੋਕ ਕੇ ਤੁਹਾਨੂੰ ਸੱਚ ਸੁਣਾਉਣੇ, ਵੀਰੇ ਤੇ ਭਾਬੀ ਨੂੰ ਅੱਧੇ ਅੱਧੇ ਆਉਣੇ, ਅੱਧੇ ਅੱਧੇ ਆਉਣੇ, ਅੱਧੇ ਅੱਧੇ ਆਉਣੇ। ਬੂਹੇ ਅੱਗੇ ਚੱਲਾਂਗੇ, ਲਾਗ ਲੈ ਕੇ ਹਿੱਲਾਂਗੇ, ਬੂਹੇ ਅੱਗੇ ਹਿੱਲਾਂਗੇ, ਲਾਗ ਲੈ ਕੇ ਹਿੱਲਾਂਗੇ। ਹਲੇ ਹਲੇ ਇੱਕ ਮਿੰਟ ਭਾਬੀ, ਇੱਕ ਮਿੰਟ। ਹਲੇ
ਅੱਜ ਦਾ ਵਲੌਗ ਇੰਨਾ ਹੀ। ਅੱਜ ਦਾ ਵਲੌਗ ਕਿਸ ਤਰ੍ਹਾਂ ਦਾ ਲੱਗਾ, ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣਾ ਪਿਆਰ ਇਸ ਤਰ੍ਹਾਂ ਬਣਾਈ ਰੱਖਣਾ। ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।